ਭੁਰਜੀ ਤਾਂ ਤੁਸੀਂ ਬਹੁਤ ਤਰ੍ਹਾਂ ਦੀ ਖਾਧੀ ਹੋਣੀ ਹੈ ਜੀ, ਪਰ ਕਰੇਲਿਆਂ ਦੀ ਭੁਰਜੀ ਨਹੀਂ ਕਦੇ ਖਾਧੀ ਹੋਣੀ। ਅੱਜ ਆਪਾਂ ਤੁਹਾਡੀ ਖਾਤਰ ਲੈ ਕੇ ਆਏ ਜੀ ਕਰੇਲਿਆਂ ਦੀ ਭੁਰਜੀ, ਜਿਹੜੀ ਕਿ ਬਹੁਤ ਹੀ ਸਵਾਦ ਬਣਦੀ ਹੈ। ਤੁਸੀਂ ਇੱਕ ਵਾਰੀ ਬਣਾ ਲਈ ਨਾ ਤੇ ਮੂੰਹੋਂ ਨਹੀਂ ਲਹਿੰਦੀ ਜੀ ਇਹ, ਤੇ ਨਾਲੇ ਸ਼ੂਗਰ ਵਾਲੇ ਮਰੀਜ਼ਾਂ ਵਾਸਤੇ ਬਹੁਤ ਚੰਗੀ ਹੁੰਦੀ ਹੈਗੀ ਆ, ਹਨਾ। ਹੁਣ ਕਰੇਲੇ ਆਏ ਹੋਏ ਨੇ ਤੇ ਬਣਾ ਲਓ ਤੁਸੀਂ। ਮੈਂ ਵੀ ਆਹ ਪੰਜ ਸੱਤ ਕੁ ਕਰੇਲੇ ਲਏ ਤੇ ਕਰੇਲੇ ਲੈ ਕੇ ਤੇ ਇਹਨਾਂ ਨੂੰ ਇਹਨਾਂ ਦੀ ਛਿੱਲਾ ਛਿਲਾਈ ਜੀ ਸ਼ੁਰੂ ਕਰਤੀ। ਮੈਂ ਕਿਹਾ ਚਲੋ ਫਟਾਫਟ ਇਹਨਾਂ ਨੂੰ ਸਾਫ਼ ਕਰਾਂ, ਧੋ ਕੇ ਮੇਰੇ ਰੱਖੇ ਹੋਏ ਸੀਗੇ। ਤੇ ਆਪਾਂ ਕੀ ਕੀਤਾ ਜੀ, ਇਹਨਾਂ ਦੇ ਬੀ ਕੱਢੇ। ਬੀ ਕੱਢੇ ਤੇ ਥੋੜ੍ਹਾ ਜਿਹਾ ਨਹੁੰ ਦੁਖਣ ਲੱਗ ਜਾਂਦੇ, ਤੇ ਮੈਂ ਆਖਿਆ ਚੱਲ ਇਹਨਾਂ ਦੇ ਨਾ ਬੀ ਕੱਢਣ ਵਾਸਤੇ ਹੁਣ ਆਪਾਂ ਆਹ ਤੰਗਲੀ ਜੀ ਲਈਏ, ਜਿਹੜੇ ਆਹ ਕਾਂਟੇ ਜਿਹੇ ਹੁੰਦੇ, ਤੇ ਇਹਨਾਂ ਨਾਲ ਚੀਰਾ ਚਰਾਈ ਕਰਕੇ ਨਾ ਮੈਂ ਤੇ ਇਹਨਾਂ ਨਾਲ ਸਾਫ਼ ਕਰ ਲਏ ਤੇ ਬੀ ਕੱਢ ਲਏ। ਠੀਕ ਹੈ ਜੀ, ਬੀ ਕੱਢ ਕੇ ਆਪਾਂ ਇਹਨਾਂ ਨੂੰ ਵਧੀਆ ਬਣਾਤਾ ਸਾਫ਼ ਸੁਥਰੇ, ਤੇ ਇੱਕ ਕੱਚਾ ਸੀਗਾ, ਉਹਦੇ ਬੀ ਵੀ ਕੱਚੇ ਸੀ ਤੇ ਆਪਾਂ ਉਵੇਂ ਹੀ ਰੱਖ ਲਏ। ਫਟਾਫਟ ਮੈਂ ਕੀ ਕੀਤਾ ਜੀ, ਇਹ ਤਾਂ ਬਹੁਤ ਹੀ ਸੌਖੀ ਤੇ ਆਸਾਨ ਹੈ ਜੀ ਤੇ ਆਪਣੀ ਸਿਹਤ ਵਾਸਤੇ ਬਹੁਤ ਚੰਗੀ ਹੈ। ਤੁਸੀਂ ਵੀ ਅਗਰ ਬਣਾ ਕੇ ਖਾਂਦੇ ਹੋ ਨਾ ਤੇ ਸ਼ੂਗਰ ਵਗੈਰਾ ਵਾਲਿਆਂ ਵਾਸਤੇ ਬਹੁਤ ਹੀ ਚੰਗੀ ਹੈ ਇਹ। ਤੇ ਆਪਾਂ ਗ੍ਰਾਈਂਡ ਕਰ ਲਿਆ ਜੀ ਇਹਨੂੰ। ਗ੍ਰਾਈਂਡ ਕਰਕੇ ਦੂਜੇ ਬੰਨੇ ਆਪਾਂ ਤੇਲ ਰੱਖਤਾ ਜੀ ਗਰਮ। ਠੀਕ ਹੈ ਜੀ, ਗਰਮ ਤੇਲ ਰੱਖ ਕੇ ਆਪਾਂ ਕੀ ਕੀਤਾ, ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ ਨਾ ਵਧੀਆ ਜਿਹਾ ਇਹ, ਤੇ ਆਪਾਂ ਇਹਦੇ ਵਿੱਚ ਕੀ ਕੀਤਾ ਜੀ, ਕਰੇਲੇ ਪਾਤੇ। ਸਭ ਤੋਂ ਪਹਿਲਾਂ ਆਪਾਂ ਕਰੇਲੇ ਪਾਤੇ ਜੀ। ਕਰੇਲੇ ਪਾ ਕੇ ਆਪਾਂ ਨੇ ਕੀ ਕਰਨਾ, ਇਹਨੂੰ ਭੁੰਨ ਲੈਣਾ। ਜਿੰਨਾ ਚਿਰ ਕਰੇਲੇ ਤੇਲ ਨਹੀਂ ਨਾ ਛੱਡਦੇ, ਓਨਾ ਚਿਰ ਆਪਾਂ ਇਹਨਾਂ ਨੂੰ ਭੁੰਨੀ ਜਾਣਾ ਹੈਗਾ। ਫਿਰ ਇਹ ਕੱਚੇ ਨਹੀਂ ਰਹਿੰਦੇ ਹੈਗੇ ਤੇ ਨਾ ਹੀ ਇਹ ਕੌੜੀ ਬਣੇ, ਬਹੁਤ ਹੀ ਸਵਾਦ ਬਣਦੀ ਹੈ। ਤੁਸੀਂ ਇੱਕ ਵਾਰੀ ਬਣਾ ਕੇ ਦੇਖੋ। ਤੁਸੀਂ ਪਾਉਣ ਨੂੰ ਇਹਦੇ ਵਿੱਚ ਕੁਛ ਵੀ ਪਾ ਸਕਦੇ ਹੋ, ਪਰ ਮੈਂ ਜ਼ਿਆਦਾ ਸਮਾਨ ਕੁਛ ਨਹੀਂ ਪਾਇਆ ਇਹਦੇ ਵਿੱਚ। ਸਿਰਫ ਇਹ ਕੱਲੀ ਕਰੇਲਿਆਂ ਦੀ ਤੇ ਕੱਲੇ ਪਿਆਜ਼ ਹੀ ਪਾਏ ਆ ਜੀ ਇਹਦੇ ਵਿੱਚ, ਹੋਰ ਕੋਈ ਚੀਜ਼ ਵੀ ਨਹੀਂ ਪਾਈ। ਤੁਸੀਂ ਲਸਣ ਵੀ ਪਾ ਸਕਦੇ ਹੋ, ਅਦਰਕ ਵੀ ਪਾ ਸਕਦੇ ਹੋ, ਉਹ ਤੁਹਾਡੀ ਖੁਸ਼ੀ ਹੈ। ਪਰ ਮੇਰੇ ਕੋਲੇ ਫਿਲਹਾਲ ਇਹੀ ਚੀਜ਼ਾਂ ਸੀਗੀਆਂ, ਮੈਂ ਚੱਕ ਕੇ ਪਾ ਲਈਆਂ ਜੀ। ਆਪਾਂ ਕੀ ਕੀਤਾ, ਪਿਆਜ਼ ਚੌਰਸ ਜਿਹਾ ਕੱਟ ਲੈਣਾ, ਜ਼ਿਆਦਾ ਬਰੀਕ ਨਹੀਂ ਕਰਨੇ ਹੈਗੇ। ਠੀਕ ਹੈ ਜੀ, ਪਿਆਜ਼ ਆਪਾਂ ਇਹਦੇ ਵਿੱਚ ਰਲਾ ਤੇ ਚੰਗੀ ਤਰ੍ਹਾਂ। ਪਿਆਜ਼ ਨੂੰ ਹੁਣ ਆਪਾਂ ਭੁੰਨ ਲੈਣਾ ਹੈਗਾ ਵਧੀਆ ਸਮਾਰ ਕੇ ਚੰਗੀ ਤਰ੍ਹਾਂ। ਜਦੋਂ ਭੁੱਜ ਗਏ ਨਾ ਇਹ, ਜ਼ਿਆਦਾ ਕਾਲੇ ਵੀ ਨਹੀਂ ਕਰਨੇ ਹੈਗੇ, ਜਾਣੀ ਕਿ ਇਹਨਾਂ ਦਾ ਜਿਹੜਾ ਪਾਣੀ ਹੁੰਦਾ ਅੰਦਰ ਪਿਆਜ਼ਾਂ ਦਾ ਉਹ ਸੁੱਕ ਜੇ, ਜਾਣੀ ਕਿ ਇਹ ਨਾ ਤੇਲ ਛੱਡ ਦੇਣ। ਜੋ ਵੀ ਆਪਾਂ ਇਹਦੇ ਵਿੱਚ ਪਾਉਂਦੇ ਹੈਗੇ, ਤੇਲ 'ਚ ਹੀ ਜ਼ਿਆਦਾ ਵਧੀਆ ਬਣਦੇ ਆ ਜੀ। ਤੇ ਤੇਲ ਦੇ ਵਿੱਚ ਹੀ ਇਹ ਮੈਂ ਇਹਨਾਂ ਨੂੰ ਸਰ੍ਹੋਂ ਦੇ ਤੇਲ ਦੇ ਵਿੱਚ ਬਣਾਇਆ ਹੋਇਆ। ਤੇ ਆਹ ਦੇਖੋ ਤੁਸੀਂ, ਹੁਣ ਇਹ ਪਿਆਜ਼ ਵਧੀਆ ਬਣਨ ਲੱਗ ਗਏ ਤੇ ਵਿੱਚ ਪਾਤੀਆਂ ਆਪਾਂ ਮਿਰਚਾਂ। ਠੀਕ ਹੈ ਜੀ, ਬਹੁਤ ਹੀ ਸੌਖੀ ਤੇ ਆਸਾਨ ਹੈ ਜੀ ਇਹ ਕਰੇਲਿਆਂ ਦੀ ਭੁਰਜੀ ਬਣਾਉਣੀ। ਤੁਸੀਂ ਇੱਕ ਵਾਰੀ ਬਣਾਓਗੀਆਂ ਨਾ ਸਹੇਲੀਓ, ਤੇ ਤੁਸੀਂ ਫਿਰ ਵਾਰ-ਵਾਰ ਇਹੀ ਬਣਾਓਗੀਆਂ। ਦੇਖੋ ਜੀ ਤੁਸੀਂ, ਆਪਾਂ ਨਮਕ, ਮਿਰਚ, ਮਸਾਲਾ ਸਾਰਾ ਕੁਛ ਇਹਦੇ ਵਿੱਚ ਪਾਤਾ, ਪਾ ਕੇ ਇਹਨੂੰ ਚੰਗੀ ਤਰ੍ਹਾਂ ਰਲਾ ਲਿਆ, ਤਿਆਰ ਕਰ ਲਈ। ਪਤਲੇ ਪਤਲੇ ਫੁਲਕੇ ਬਣਾ ਲਓ ਜੀ, ਖਾ ਲਓ ਤੁਸੀਂ ਇਹ। ਤੁਸੀਂ ਜੇ ਮਤਲਬ ਇਹ 'ਚ ਆਪਾਂ ਪਿਆਜ਼ ਨਹੀਂ, ਆਹ ਕੀ ਕਹਿੰਦੇ ਹੁੰਦੇ, ਲਸਣ ਪਾਉਣਾ ਤਾਂ ਲਸਣ ਵੀ ਪਾ ਸਕਦੇ ਹੋ, ਇਕੱਲਾ ਪਿਆਜ਼ ਵੀ ਪਾ ਸਕਦੇ ਹੋ, ਬਣਦੀ ਸਵਾਦ ਹੈ ਇਹ। ਤੇ ਚਲੋ ਠੀਕ ਹੈ ਜੀ, ਤੁਹਾਨੂੰ ਵੀ ਵਧੀਆ ਲੱਗੀ ਤਾਂ ਪਲੀਜ਼ ਮਿੱਠੇ ਮਿੱਠੇ ਕਮੈਂਟ ਕਰ ਦਿਆ ਕਰੋ ਤੁਸੀਂ, ਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਹਨਾ, ਹੋਰ ਵੀ ਸਹੇਲੀਆਂ ਸਿੱਖ ਲੈਣ, ਬਣਾਇਆ ਕਰੋ। ਤੇ ਆਹ ਹੋ ਗਈ ਤਿਆਰ ਆਪਣੀ। ਤੇ ਹੁਣ ਕੀ ਕਰਨਾ ਹੈਗਾ, ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਕੇ ਰੱਖ ਲੈਣੀ ਹੈ। ਤੇ ਇਹਨੇ ਤੇਲ ਘਿਓ ਛੱਡਤਾ ਜੀ, ਤੇ ਇਹਦਾ ਹੁਣ ਥੱਲੇ ਲੱਗਣ ਦਾ ਡਰ ਆ, ਕਿਉਂਕਿ ਜ਼ਿਆਦਾ ਤੇਲ ਨਹੀਂ ਪਾਇਆ ਸੀ, ਫਿਰ ਉੱਤੇ ਤੇਲ ਜਿਹਾ ਤੁਰਿਆ ਫਿਰਦਾ ਰਹਿੰਦਾ। ਤੇ ਆਪਾਂ ਕੱਢਦੇ ਇਹਨੂੰ ਕੌਲੇ ਦੇ ਵਿੱਚ।